ਬ੍ਰੇਕ ਤੋਂ ਬਾਅਦ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਦੇ ਮੰਚ ਤੇ ਸਵਾਗਤ ਹੈ ਜੀ। ਗੱਲਬਾਤ ਚੱਲ ਰਹੀ ਹੈ ਅਦਾਕਾਰ binnu Dhillon ਹੋਰਾਂ ਦੇ ਨਾਲ। ਢਿੱਲੋਂ ਸਾਹਿਬ, ਬ੍ਰੇਕ ਤੇ ਜਾਣ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਸੀ ਪੜ੍ਹੇ ਲਿਖੇ ਅਦਾਕਾਰਾਂ ਬਾਰੇ।
ਜੀ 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 ਜੀ।
ਇੱਕ ਚੰਗੇ ਅਦਾਕਾਰ 'ਚ ਵੈਸੇ ਆਮ ਜਿਹੜਾ ਇੱਕ ਸਵਾਲ ਆ, ਕੀ ਚੰਗੇ ਗੁਣ ਹੋਣੇ ਚਾਹੀਦੇ ਨੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਜੇ ਮੈਂ ਅਦਾਕਾਰ ਦੇ ਤਰੀਕੇ ਨਾਲ ਮੈਂ ਐਡਾ ਹਜੇ ਨਹੀਂ ਹੋਇਆ ਵੀ ਮੈਂ ਐਡਾ ਦੱਸ ਸਕਾਂ, ਪਰ ਐਡੀ ਗੱਲ, ਹਾਂਜੀ ਹਾਂ, ਉਹ ਸਭ ਤੋਂ ਵੱਡੀ ਗੱਲ ਮੇਰੇ ਹਿਸਾਬ ਨਾਲ ਅਬਜ਼ਰਵੇਸ਼ਨ ਬੰਦੇ ਦੀ ਬਹੁਤ ਚੰਗੀ ਹੋਣੀ ਚਾਹੀਦੀ ਹੈ।
ਨਹੀਂ ਚਲੋ ਪੜ੍ਹੇ ਹੋਏ ਹੋ ਉਹਨਾਂ ਕੁ ਜਿਹੜਾ ਥਿਓਰੈਟੀਕਲ ਥੋੜਾ ਜਿਹਾ।
ਜਿਹਦੀ ਅਬਜ਼ਰਵੇਸ਼ਨ ਹੈ ਨਹੀਂ ਜਾਂ ਫੀਲਿੰਗਸ ਹੈ ਨਹੀਂ, ਜਿਹੜਾ ਦੂਸਰੇ ਦੀ ਫਿਲਮ ਦੇਖ ਕੇ, ਜਿੱਦਾਂ ਇੱਕ ਮੂਵੀ ਦੇ ਵਿੱਚ ਜੇ ਸੀਰੀਅਸ ਸੀਨ ਆਉਂਦਾ, ਜਿਹੜਾ ਇੱਕ ਅਦਾਕਾਰ ਹੈ ਮੇਰੇ ਹਿਸਾਬ ਨਾਲ ਉਹ ਸੈਂਸਿਟਿਵ ਪਾਰਟ ਹੁੰਦਾ ਹੈ, ਉਹਨੇ ਕਈ ਰੋਲ ਹੰਢਾਉਣੇ ਹੁੰਦੇ ਨੇ, ਕਈ ਜ਼ਿੰਦਗੀਆਂ ਹੰਢਾਉਣੀਆਂ ਹੁੰਦੀਆਂ ਨੇ। ਜੇ ਤੁਹਾਡੇ ਸਾਹਮਣੇ ਕਦੇ ਮਾਂ ਦਾ ਕਰੈਕਟਰ ਆ ਗਿਆ, ਬਾਪ ਦਾ ਕਰੈਕਟਰ ਆ ਗਿਆ, ਪੁੱਤ ਮਰੇ ਦਾ ਸੀਨ ਆ ਗਿਆ, ਜੇ ਤੁਹਾਡੀਆਂ ਅੱਖਾਂ 'ਚੋਂ ਕੋਈ ਹੋਰ ਮੂਵੀ ਦੇਖ ਕੇ ਅੱਖਾਂ 'ਚੋਂ ਰੋਣਾ ਨਹੀਂ ਆਉਂਦਾ, ਮੈਂ ਉਹਨੂੰ ਅਦਾਕਾਰ ਨਹੀਂ ਮੰਨਦਾ ਜਾਂ ਜਿਹਦੇ 'ਚ ਫੀਲਿੰਗਸ ਹੈ ਨਹੀਂ। ਜੇ ਤੁਸੀਂ ਉਹਨੂੰ ਫੀਲ ਕਰੋਗੇ ਤਾਂ ਹੀ ਤੁਸੀਂ ਉਹਨੂੰ ਆਪਦਾ ਜਿਹੜਾ ਪੁੱਟ ਹੈ ਨਾ ਉਹਦੇ ਵਿੱਚ ਦੇ ਸਕੋਗੇ, ਜਿਹੜੀ ਹੈ ਨਾ ਤੁਸੀਂ ਉਹਦੇ 'ਚ ਜਾਨ ਪਾ ਸਕੋਗੇ ਉਸ ਰੋਲ ਦੇ ਵਿੱਚ। ਤੇ ਮੈਂ ਉਹੀ ਸਮਝਦਾ ਵੀ ਇੱਕ ਆਬਜ਼ਰਵੇਸ਼ਨ, ਕਈ ਵਾਰੀ ਤੁਹਾਡੇ ਨੂੰ ਇੱਕ ਕਰੈਕਟਰ ਮਿਲਦਾ, ਉਹ ਤੁਹਾਨੂੰ ਕਈ ਵਾਰੀ ਕੋਈ ਕਰਕੇ ਦਿਖਾਉਂਦਾ ਹੁੰਦਾ ਯਾਰ ਵੀ ਮੈਂ ਇਹਨੂੰ ਇਦਾਂ ਕਰਾਂਗਾ, ਜੇ ਤੁਸੀਂ ਉਹ ਤੋਂ ਕੁਝ ਆਬਜ਼ਰਵ ਕਰ ਲਓਗੇ।
ਆਬਜ਼ਰਵੇਸ਼ਨ ਬਹੁਤ ਜ਼ਰੂਰੀ ਹੈ ਕਹਿਣ ਦਾ।
ਬਹੁਤ ਜ਼ਿਆਦਾ ਜ਼ਰੂਰੀ ਹੈ ਮੇਰੇ ਹਿਸਾਬ ਨਾਲ ਜੀ।
ਅੱਛਾ, ਇੱਕ ਉਹ ਦੌਰ ਸੀਗਾ ਜੀ ਫਿਲਮਾਂ ਦਾ ਜਦੋਂ ਖੇਤਾਂ ਦੇ ਵਿੱਚ ਸਾਰੀ ਫਿਲਮ ਬਣ ਜਾਂਦੀ ਹੁੰਦੀ ਸੀ ਜੀ, ਗੰਡਾਸਿਆਂ ਤੇ ਰੱਖ ਕੇ ਰੋਟੀਆਂ ਖਾਂਦੇ ਹੁੰਦੇ ਸੀਗੇ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ,
ਮਤਲਬ ਉਹਨੂੰ ਜਦੋਂ ਕੰਪੇਅਰ ਕਰਦੇ ਹੈਗੇ ਹੋ, ਕਦੇ ਦਿਮਾਗ ਦੇ ਵਿੱਚ ਇਹ ਨਹੀਂ ਆਇਆ ਵੀ ਦੱਸ ਲਿਆ ਅਸੀਂ ਕਿਹੜੀ ਲਾਈਨ ਫੜ ਲਿਆ, ਕਿਤੇ ਉਹ ਕੰਮ ਸਾਨੂੰ ਨਾ ਕਰਨੇ ਪੈ ਜਾਣ?
ਹਾਂਜੀ। ਨਹੀਂ ਨਹੀਂ, ਇਦਾਂ ਦਾ ਹੁਣ ਐਕਚੁਅਲੀ ਟੈਕਨੀਸ਼ੀਅਨਸ ਬਹੁਤ ਵਧੀਆ ਆ ਗਏ ਜੀ, ਤੇ ਮੈਂ ਇਹ ਨਹੀਂ ਸਮਝਦਾ ਹੁਣ ਤਾਂ, ਬਲਕਿ ਇਹ ਸਮਝਦਾ ਵੀ ਹਿੰਦੀ ਮੂਵੀਜ਼ ਦੇ ਨਾਲ ਆਪਾਂ ਕੰਪੀਟ ਕਰ ਰਹੇ ਹਾਂ। ਇੱਕ 5 ਕਰੋੜ ਦੀ ਜਾਂ 4 ਕਰੋੜ ਦੀ ਮੂਵੀ 50 ਕਰੋੜ ਦੀ ਮੂਵੀ ਨਾਲ ਕੰਪੀਟ ਕਰ ਰਹੀ ਹੈ। ਇਸ ਕਰਕੇ ਮੈਂ ਕਹਿੰਦਾ ਪੰਜਾਬੀ ਸਿਨੇਮਾ ਦੇ ਜਿਹੜੇ ਵੀ ਮੇਕਰ ਨੇ ਉਹਨਾਂ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਉਹਨਾਂ ਨੇ ਉਸ ਬਰਾਬਰ ਦਾ ਲੈਵਲ ਖੜਾ ਕਰਤਾ। ਹੁਣ ਆਪਾਂ ਦੇਖਿਆ ਜੀ, ਮੈਂ ਪਿੱਛੇ ਜੇ ਰੇਸ਼ੋ ਕੱਢੀ ਹੈ ਜਾਂ ਆਲੇ ਦੁਆਲੇ ਸਾਰਿਆਂ ਨੂੰ ਜੱਗ ਜ਼ਾਹਰ ਹੈ ਜੀ ਗੱਲ, ਇੱਕ ਦੋ ਮੂਵੀਜ਼ ਆਈਆਂ ਨੇ ਪਿੱਛੇ ਜੇ ਆਈਆਂ ਨੇ, ਮੈਂ ਨਾਮ ਵੀ ਲੈ ਦਿੰਦਾ ਜੇ ਤੁਸੀਂ ਕਹੋ ਤਾਂ।
ਹੂੰ ਹੂੰ ਹਾਂ ਹਾਂ ਹਾਂ, ਜ਼ਰੂਰ ਜ਼ਰੂਰ।
ਹੁਣ ਜਿੱਦਾਂ ਮੇਲ ਕਰਾ ਦੇ ਰੱਬਾ ਜੀ, ਆਪਣੇ ਜਿੰਮੀ ਸ਼ੇਰਗਿੱਲ ਭਾਜੀ ਉਹਨਾਂ ਦੀ, ਨਵਨੀਤ ਗੁਗਨ ਉਹਨਾਂ ਨੇ ਬਣਾਈ ਸੀ, ਉਹਨੇ ਸਾਰੇ ਰਿਕਾਰਡ ਬੀਟ ਕੀਤੇ ਨੇ ਜੀ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਗਜਨੀ ਨਾਲ ਕੰਪੇਅਰ ਕੀਤਾ ਜੀ, ਗਜਨੀ ਤੋਂ ਉੱਪਰ ਦਾ ਉਹਨੇ ਬਿਜ਼ਨਸ ਕੀਤਾ ਕੈਨੇਡਾ ਦੇ ਵਿੱਚ ਜੀ, ਹਿਸਟਰੀ ਕ੍ਰੀਏਟ ਕੀਤੀ ਹੈ, ਤੇ ਆਸਟ੍ਰੇਲੀਆ ਦੇ ਵਿੱਚ ਵੀ ਹਿਸਟਰੀ ਕ੍ਰੀਏਟ ਕੀਤੀ ਹੈ।
ਹੂੰ
ਪਰ ਸ਼ੋਅ ਅੱਜ ਤੱਕ ਹਾਲੀਵੁੱਡ, ਪਾਲੀਵੁੱਡ ਦਾ, ਬਾਲੀਵੁੱਡ ਦਾ ਕੋਈ ਇਦਾਂ ਦਾ ਸ਼ੋਅ ਨਹੀਂ ਜਿਹਨੇ ਇੰਨੀ ਗ੍ਰੋਸ ਕੀਤੀ ਹੋਵੇ ਜੀ, ਇੰਨੀ ਇਨਕਮ ਕੀਤੀ ਹੋਵੇ।
ਹੂੰ ਹੂੰ।
ਫਿਰ ਇਹ ਸਾਰੇ ਵਧਾਈ ਦੇ ਹੱਕਦਾਰੀ ਨੇ ਪੰਜਾਬੀ ਸਿਨੇਮਾ।
ਅੱਛਾ, ਬਣਾਉਣੇ ਵਾਲੇ ਤਾਂ ਇਨਕਮ ਲੈ ਗਏ ਜੀ, ਆਪਣਾ ਪੈਸਾ ਬਣਾ ਗਏ ਨੇ।
ਤੁਸੀਂ ਜੀ
ਤੁਸੀਂ ਜ਼ਮੀਨੀ ਪੱਧਰ ਤੋਂ ਉੱਠੇ ਕਲਾਕਾਰ ਹੈਗੇ ਹੋ ਜੀ।
ਜੀ ਜੀ ਜੀ,
ਮਤਲਬ ਮੇਰੇ ਪੁੱਛਣ ਦਾ ਸਵਾਲ ਇਹ ਮਕਸਦ ਹੈਗਾ ਆ ਕਿ ਪੈਸਾ ਨਿਰਮਾਤਾ ਤਾਂ ਬਣਾ ਲੈਂਦੇ ਨੇ, ਅਦਾਕਾਰ ਨੂੰ ਪੈਸਾ ਹੈ ਜੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ?
ਬਿਲਕੁਲ ਬਿਲਕੁਲ। ਹੁਣ ਮੈਂ ਤੁਹਾਨੂੰ ਫਰੈਂਕਲੀ ਦੱਸਦਾ ਜੀ, ਮੇਰੀ ਰੋਜੀ ਰੋਟੀ ਬਿਲਕੁਲ ਇਸੇ ਤੋਂ ਚੱਲਦੀ ਹੈ, ਮੇਰਾ ਕੋਈ ਹੋਰ ਸਾਈਡ ਬਿਜ਼ਨਸ ਨਹੀਂ ਹੈਗਾ।
ਫੁੱਲ ਫਲੈਜ ਦਾ ਜਿਹੜਾ ਤੁਹਾਡਾ ਪ੍ਰੋਫੈਸ਼ਨ ਇਹ ਆ।
ਫੁੱਲ ਫਲੈਜ ਮੈਂ ਹਾਂਜੀ ਫ੍ਰੀਲਾਂਸਿੰਗ ਆ, ਮੈਂ ਇਸੇ ਕੰਮ 'ਚ ਹੈਗਾ, ਤੇ ਪਿਛਲੇ 10 ਸਾਲਾਂ ਤੋਂ ਪੰਜਾਬੀ ਸਿਨੇਮਾ ਤੋਂ ਜਾਂ ਪੰਜਾਬੀ ਦੇ ਨਾਲ ਜੁੜਿਆ ਹੋਇਆ ਸੀਰੀਅਲ ਵਗੈਰਾ ਕਰਕੇ ਜਾਂ ਸਟੇਜ ਸ਼ੋਜ਼ ਕਰਕੇ ਮੈਂ ਆਪਦਾ ਗੁਜ਼ਾਰਾ ਚੱਲ ਰਿਹਾ ਮੇਰਾ।
ਹੂੰ ਹੂੰ ਹੂੰ।
ਤੇ ਬਿਲਕੁਲ ਪੈਸਾ ਹੈਗਾ, ਬਿਲਕੁਲ ਪੈਸਾ ਹੈਗਾ।
ਪੈਸਾ ਹੈਗਾ ਪੰਜਾਬੀ 'ਚ।
ਵੱਡੀ ਗੱਲ ਇਹ ਹੈ, ਤੁਹਾਡਾ ਸਟੈਪ ਟੂ ਸਟੈਪ ਲੱਗੇ ਰਹੋ। ਜੇ ਓਵਰਨਾਈਟ ਬਣਨ ਦੀ ਕੋਸ਼ਿਸ਼ ਕਰੋਗੇ ਤਾਂ ਪੱਲਿਓਂ ਵੀ ਲਾ ਜਾਂਦੇ ਨੇ ਕਈ। ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਕੈਸਟਸ ਨਹੀਂ ਕੱਢਣ ਵਾਲੇ ਆਉਂਦੇ ਅੱਜ ਕੱਲ੍ਹ ਮਿਊਜ਼ਿਕ ਇੰਡਸਟਰੀ ਦੇ ਵਿੱਚ, ਬਾਹਰ ਟਰੱਕ ਚਲਾਉਂਦੇ ਵਿਚਾਰੇ ਸਾਡੇ ਭਾਈ, ਸਿੱਧਾ ਆ ਕੇ ਇੱਥੋਂ ਮਿਸਗਾਈਡ ਕਰ ਦਿੰਦੇ ਨੇ, ਤੂੰ ਤਾਂ ਬਹੁਤ ਸੋਹਣਾ ਗਾਉਂਦਾ ਯਾਰ, ਤੂੰ ਕੈਸਟ ਕਰ, ਕਿੰਨੇ ਕੁ ਪੈਸੇ ਲੱਗਦੇ ਨੇ, ਆਪਣਾ 15 ਕੁ ਲੱਖ ਦੀ ਖੇਡ, ਲੈ ਗੱਲ ਹੀ ਨਹੀਂ ਕੋਈ, ਚਲੋ ਆਈ ਇੱਥੇ ਕਰਾਈ, ਤੇ ਉਹ ਰਿਸ਼ਤੇਦਾਰਾਂ ਨੂੰ ਵੰਡਦੇ ਰਹਿ ਜਾਂਦੇ ਨੇ ਜੀ ਫਿਰ, ਹਨਾ।
ਹੂੰ ਹੂੰ ਫਿਲਮਾਂ 'ਚ ਵੀ ਐਵੇਂ ਹੈਗਾ ਮੈਨੂੰ ਲੱਗਦਾ ਜੀ।
ਤੇ ਉਦਾਂ ਦਾ ਫਿਲਮ ਇੰਡਸਟਰੀ ਸੇਮ ਸੇਮ ਬਿਲਕੁਲ ਜੀ। ਇੱਥੇ ਐਕਸਪਲੋਇਟੇਸ਼ਨ ਬਹੁਤ ਜ਼ਿਆਦਾ ਹੈ ਤੇ ਕਈ ਬੰਦੇ ਧੱਕੇ ਚੜ੍ਹ ਜਾਂਦੇ ਆ ਜੀ, ਪਰ ਅਵੇਅਰ ਹੋਣਾ ਚਾਹੀਦਾ। ਤੁਸੀਂ ਸਟੈਪ ਬਾय ਸਟੈਪ ਗਰੋਨ ਕਰੋਗੇ ਤਾਂ ਮੇਰੇ ਹਿਸਾਬ ਨਾਲ ਜੜ੍ਹਾਂ ਪੱਕੀਆਂ ਹੋਣਗੀਆਂ ਜੀ।
ਅੱਛਾ, ਜ਼ਮੀਨੀ ਪੱਧਰ ਤੋਂ ਉੱਠੇ ਕਲਾਕਾਰ ਮੈਂ ਪਹਿਲਾਂ ਵੀ ਕਿਹਾ ਹੈਗੇ ਹੋ ਜੀ।
ਜੀ
ਇਹੋ ਜਿਹੇ ਬੰਦਿਆਂ ਨੂੰ ਸੰਘਰਸ਼ ਦੀਆਂ ਬਹੁਤ ਗੱਲਾਂ ਹੁੰਦੀਆਂ ਨੇ ਜੀ, ਜਦੋਂ ਪੜ੍ਹਦੇ ਹੁੰਦੇ ਆ, ਜਦੋਂ ਫਿਰ ਇਸ ਲਾਈਨ 'ਚ ਆਉਂਦੇ ਹੈਗੇ ਆ ਜੀ, ਕੋਈ ਇੱਕ ਨਿੱਕੀ ਮੋਟੀ ਜਿਹੜੀ ਯਾਦ ਜੁੜੀ ਹੋਵੇ ਜਿਹੜੀ ਅੱਜ ਤੱਕ ਨਹੀਂ ਭੁੱਲੇ ਹੈਗੇ ਇਸ ਮੁਕਾਮ ਤੇ ਪਹੁੰਚ ਕੇ ਵੀ।
ਜੀ ਜੀ। ਨਹੀਂ, ਇਦਾਂ ਦਾ ਖੈਰ ਮੇਰੇ ਨਾਲ ਕੋਈ ਇਦਾਂ ਦਾ ਇਨਸੀਡੈਂਟ ਫਿਲਹਾਲ ਤਾਂ ਨਹੀਂ ਹੋਇਆ। ਜਿੱਥੇ ਵੀ ਹੱਥ ਪਾਇਆ ਪਰਮਾਤਮਾ ਨੇ ਏਡੀ ਕੁ ਮੇਰਾ ਹੱਥ ਫੜਿਆ।
ਵੈਸੇ ਘਰ ਦੇ ਵਿੱਚ ਕੋਈ ਐਕਟਿੰਗ ਵਾਲਾ ਪੱਖੋਂ ਕੋਈ ਸੀਗਾ ਜੀ ਘਰ ਦੇ ਵਿੱਚ?
ਨਹੀਂ, ਘਰ ਦੇ ਵਿੱਚ ਇਦਾਂ ਦਾ ਤਾਂ ਕੋਈ ਮਾਹੌਲ ਨਹੀਂ ਸੀਗਾ। ਬਸ ਮੇਰੇ ਫਾਦਰ ਸਾਹਿਬ ਉਹ ਅੱਜ ਵੀ ਪੇਂਟਿੰਗ ਕਰਦੇ ਨੇ, ਸਕੈਚ ਪੈਨਸਲ ਸਕੈਚ ਬਣਾਉਂਦੇ ਨੇ ਜੀ।
ਹਾਂਜੀ। ਹੂੰ ਹੂੰ ਹੂੰ
ਸ਼ਾਇਦ ਮੈਂ ਕਹਿੰਦਾ ਜੈਨੇਟਿਕ ਹੁੰਦਾ ਜੀ, ਉਹਨਾਂ ਦੇ ਜੀਨਸ ਜਿਹੜੇ ਮੇਰੇ ਵਿੱਚ ਆਏ ਨੇ ਤਾਂ ਮੈਂ ਇੱਧਰਲੇ ਪਾਸੇ ਚਲਾ ਗਿਆ। ਤੇ ਦੂਜੀ ਗੱਲ ਮੈਂ ਇਹ ਕਹਿਣਾ ਵੀ ਉਹ ਜਦੋਂ ਬਚਪਨ 'ਚ ਸੀਗੇ ਜੀ, ਉਦੋਂ ਸ਼ਰਾਰਤਾਂ ਕਰਦੇ ਹੁੰਦੇ ਤੇ ਗੁਆਂਢੀਆਂ ਦੀ ਨਕਲ ਨੁਕਲ ਲਾਈ ਜਾਂਦੇ ਇੱਕ ਦੂਜੇ ਦੀ, ਹਨਾ, ਤੇ ਉਹਨਾਂ ਨੇ ਉਹੀ ਐਪਰੀਸ਼ੀਏਟ ਕਰਨਾ ਵੀ ਵੈਰੀ ਗੁੱਡ, ਕਰਕੇ ਦਿਖਾ, ਹਾਂ ਦੱਸਿਓ ਕਿੱਦਾਂ ਦੱਤਾ ਸਾਹਿਬ ਕਿੱਦਾਂ ਕਰਦੇ ਨੇ ਨਾ, ਮੈਂ ਉਹ ਕਰੀ ਜਾਣਾ ਤੇ ਉਸ ਗੱਲ ਦੀ ਐਪਰੀਸ਼ੀਏਸ਼ਨ ਮਿਲਦੀ ਗਈ।
ਹਾਂ।
ਜੇ ਕਿਤੇ ਉਸ ਦਿਨ ਮੈਨੂੰ ਘੂਰਿਆ ਹੁੰਦਾ ਜੀ, ਉਦਣ ਹੀ ਮੇਰੇ ਦੋ ਚਪੇੜਾਂ ਕੰਨ ਤੇ ਵੱਜੀਆਂ ਹੁੰਦੀਆਂ, ਸ਼ਾਇਦ ਆ ਬਰਿੰਦਰ ਸਿੰਘ binnu Dhillon ਨਾ ਬਣਦਾ ਜੀ।
ਅੱਛਾ, ਜਿਹੜਾ ਇੱਕ ਉਹ ਤੁਸੀਂ ਸੀਰੀਜ਼ ਦੇ ਵਿੱਚ ਅਸੀਂ ਸੁਣਦੇ ਹੁੰਦੇ ਤੁਹਾਡਾ ਉਹ ਕਰਿਆ ਕਰਦੇ ਆ,
ਇਸ ਤਰ੍ਹਾਂ ਕਰਿਆ ਕਰਦੇ ਆ। ਹਾਂਜੀ, ਉਹ ਸਾਡੇ ਮੇਰਾ ਨਾ, ਮੈਂ 10th ਦੇ ਵਿੱਚ ਸੀਗਾ ਜੀ ਜਦੋਂ ਮੈਂ ਮੈਟ੍ਰਿਕ ਕੀਤੀ ਹੈ ਜੀ, ਤਾਂ ਸਾਡੇ ਮੈਥਮੈਟਿਕਸ ਦੇ ਟੀਚਰ ਸੀਗੇ ਜੀ, ਉਹ ਰੋਪੜ ਸਾਈਡ ਦੇ ਸੀਗੇ।
ਮਤਲਬ
ਉਹ ਇਸ ਤਰ੍ਹਾਂ ਕਰਿਆ ਕਰਦੇ, ਇਸ ਤਰ੍ਹਾਂ ਕਰਿਆ ਕਰਦੇ ਆ, ਸਭ ਤੋਂ ਪਹਿਲਾਂ ਬੈਠੇ ਕਰਦੇ ਆ, ਫਿਰ ਖੜੇ ਹੋਏ ਕਰਦੇ ਆ, ਫਿਰ ਇੱਧਰ ਆਇਆ ਕਰਦੇ ਆ। ਉਹ ਉਹਨਾਂ ਨੂੰ ਫਿਰ ਆਬਜ਼ਰਵ ਕੀਤਾ ਜੀ ਮੈਂ, ਫਿਰ ਉਹ ਕਰੈਕਟਰ ਮੈਂ ਜੁਗਨੂ ਹਾਜ਼ਰਾ ਦੇ ਵਿੱਚ ਕੀਤਾ ਸੀਗਾ ਜੀ।
ਉਹ ਕਦੇ ਮਿਲਦੇ ਨੇ ਜੀ, ਕਦੇ ਉਹਨਾਂ ਨੇ ਕਿਹਾ ਵੀ ਹੈ?
ਹਾਂ, ਮਿਲਦੇ ਮੈਨੂੰ ਬਹੁਤ ਸਾਡੇ ਪਟਿਆਲੇ ਦੇ ਖਾਸ ਕਰਕੇ। ਮੇਰੀ ਜਿਵੇਂ ਤੁਹਾਨੂੰ ਕਿਹਾ ਆਬਜ਼ਰਵੇਸ਼ਨ ਬਹੁਤ, ਕਰੈਕਟਰ ਤੁਹਾਨੂੰ ਦਿਨ ਦੇ ਵਿੱਚ ਮਿਲਦੇ ਰਹਿੰਦੇ ਨੇ, ਤੁਸੀਂ ਉਹਨੂੰ ਆਬਜ਼ਰਵ ਕਰਕੇ ਉਹਦੇ ਵਿੱਚ ਢਾਲਦੇ ਰਹਿੰਦੇ ਹੋ। ਕਈ ਲੋਕ ਮਿਲੇ ਨੇ, ਜਿੱਦਾਂ ਪਟਿਆਲੇ ਦਾ ਮੈਂ ਸਿੱਧਾ ਹੀ ਉਹ ਜਿਹੜਾ ਵੀਰ ਜੀ ਪਤਾ ਕੀ ਚੱਕਰ ਆ, ਬੜਾ ਮਜ਼ਾ ਆਉਂਦਾ, ਤੁਸੀਂ ਚਲੋ ਤਾਂ ਸੀ ਨਾ, ਇੱਕ ਮਿੰਟ ਗੱਲ ਤੇ ਸੁਣੋ, ਉਹ ਕਰਦਾ ਰਹਿਣਾ। ਉਹ ਬੜੇ ਆ ਕੇ ਵਧਾਈ ਦਿੰਦਾ, ਵੈਰੀ ਗੁੱਡ ਯਾਰ, ਬੜਾ ਅੱਛਾ ਕੀਤਾ, ਸਾਡਾ ਕੀਤਾ, ਅੱਜ ਦਾ ਕੀਤਾ। ਕਦੇ ਇਦਾਂ ਦੀ ਨਾਮੋਸ਼ੀ ਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਵਧੀਆ ਤਰੀਕੇ ਨਾਲ ਹੀ ਕਰੀਦਾ। ਕਦੇ ਕਿਸੇ ਦੀ ਦਿਲੋਂ ਇਹ ਚਾਹ ਕੇ ਵੀ ਕਿਸੇ ਧੱਕੇ ਨਾਲ ਕਿਸੇ ਦੀ ਇਨਸਲਟ ਕਰੀ, ਇਦਾਂ ਦਾ ਸੋਚ ਕੇ ਕਦੇ ਵੀ ਨਹੀਂ ਕੀਤਾ।
ਅੱਛਾ, ਮੈਂ ਇੱਕ ਥੋੜਾ ਗੰਭੀਰ ਸਵਾਲ ਕਰਨ ਲੱਗਿਆ ਜੀ। ਜਦੋਂ ਤੁਸੀਂ ਥੀਏਟਰ ਵੀ ਕਰਦੇ ਹੈਗੇ ਹੋ, ਜਦੋਂ ਅਸੀਂ ਥੀਏਟਰ ਵਰਸਿਸ ਫਿਲਮਾਂ ਦਾ ਕੰਪੈਰੀਜ਼ਨ ਕਰਦੇ ਹੈਗੇ ਆ ਜੀ, ਮਤਲਬ ਥੀਏਟਰ ਕਿਸ ਮੁਕਾਮ ਤੇ ਖੜਾ ਪਾਉਂਦੇ ਹੈਗੇ ਹੋ?
ਜੀ ਜੀ ਜੀ। ਥੀਏਟਰ ਜੇ ਤੁਸੀਂ ਦੇਖ, ਜਿਹੜਾ ਮੇਰਾ ਆਬਜ਼ਰਵੇਸ਼ਨ ਹੈ ਜੀ ਉਹ ਇਹ ਹੈ ਕਿ ਵੀ ਥੀਏਟਰ ਹਜੇ ਤੱਕ ਕਮਰਸ਼ੀਅਲ ਨਹੀਂ ਹੋ ਸਕਿਆ। ਥੀਏਟਰ ਦੇ ਸਿਰ ਤੋਂ ਤੁਸੀਂ ਇਕੱਲੇ ਥੀਏਟਰ ਦੇ ਸਿਰ ਤੋਂ ਰੋਟੀ ਨਹੀਂ ਖਾ ਸਕਦੇ, ਪਰ ਤੁਹਾਡਾ ਜਿਹੜਾ ਕਲਾਕਾਰ ਦਾ ਢਿੱਡ ਆ ਉਹ ਥੀਏਟਰ ਪੂਰਾ ਕਰਦਾ।
ਥੀਏਟਰ ਸਭ ਤੋਂ ਟਫ ਮੰਨਦਾ ਜੀ ਮੈਂ ਜ਼ਿੰਦਗੀ ਦੇ ਵਿੱਚ ਇੱਕ ਕਲਾਕਾਰ ਲਈ। ਜੇ ਥੀਏਟਰ ਕਰਨਾ ਤਾਂ ਸਭ ਤੋਂ ਟਫ ਹੈ। Then ਥੋੜਾ ਸੈਕੰਡਰੀ ਹੈਗਾ ਸੀਰੀਅਲਸ, ਸਭ ਤੋਂ ਈਜ਼ੀ ਲਾਈਨ ਹੈਗੀ ਹੈ ਜਿਹੜੀ ਉਹ ਮੂਵੀਜ਼, ਜਿੱਥੇ ਹਾਂ ਤੇ ਆਪੋਜ਼ਿਟ ਦੇ ਐਕਸਪੋਜ਼ਰ ਸਭ ਤੋਂ ਵੱਧ ਮੂਵੀਜ਼ ਦੇ ਵਿੱਚ, then TV, then theatre.
ਫਿਲਮਾਂ ਫਿਲਮਾਂ 'ਚ
Theatre ਦੇ ਵਿੱਚ ਤੁਹਾਨੂੰ ਸੀਮਤ ਬੰਦੇ ਨੇ ਜਿਹੜੇ 500-700 ਬੰਦਾ, 1000 ਬੰਦਾ ਵੱਧੋ ਵੱਧ ਹੈ ਨਾ ਜੀ, 200 ਬੰਦਾ ਉਹਨਾਂ ਨੇ ਦੇਖਿਆ। ਤੇ ਪਰ ਉਹ ਚ ਇਹ ਹੈ ਵੀ ਰੀਟੇਕ ਹੈ ਨਹੀਂ ਲਾਈਫ 'ਚ, ਹੈ ਨਾ, ਜਿੱਦਾਂ ਲਾਈਫ 'ਚ ਆਪਣੇ ਰੀਟੇਕ ਹੈ ਨਹੀਂ, ਉਹਦੇ ਰੀਟੇਕ ਹੈ ਨਹੀਂ। ਜਿਹਨੇ ਕਿਰਦਾਰ ਨੇ ਵਧੀਆ ਕੰਮ ਕੀਤਾ ਉਹਨੂੰ ਮੌਕੇ ਤੇ ਤਾੜੀਆਂ ਨਾਲ ਉਹਨੂੰ ਪਤਾ ਲੱਗ ਜਾਣਾ ਵੀ ਮੈਂ ਵਧੀਆ ਕੀਤਾ।
ਉਹ ਸਾਰੇ ਡਾਇਲੌਗ ਵੀ ਆਪਣੇ ਲਗਾਤਾਰ ਯਾਦ ਕਰਕੇ ਰੱਖਣੇ ਪੈ।
ਲਗਾਤਾਰ ਹੀ ਬੋਲਣੇ ਤੁਸੀਂ, ਲਗਾਤਾਰ 2.5 ਘੰਟੇ 3 ਘੰਟੇ ਪਰਫਾਰਮ ਕਰਨਾ ਜੀ, ਉਹ ਟਫ ਜੌਬ ਹੈ ਮੇਰੇ ਹਿਸਾਬ ਦੇ ਨਾਲ
ਅੱਛਾ, ਉਹਦੇ ਕੰਪੈਰੀਜ਼ਨ ਜਿਹੜੇ ਅੱਜ ਕੱਲ੍ਹ ਕਾਮੇਡੀ ਸ਼ੋਜ਼ ਚੱਲ ਰਹੇ ਹੈਗੇ ਨੇ, ਉਹਨਾਂ ਨੂੰ ਕਿਸ ਪੱਧਰ ਤੇ ਮੰਨਦੇ ਹੈਗੇ ਹੋ?
ਜੀ। ਜਿਹੜੇ ਟੀਵੀ ਦੇ ਉੱਤੇ ਚੱਲਦੇ ਨੇ ਜੀ, ਮੈਂ ਹੁਣ ਤਾਂ ਇਹੀ ਕਹੂੰਗਾ ਜੀ, ਪਰ ਹੁਣ ਆਦਤ ਹੈ ਜੀ, ਤੁਸੀਂ ਹਰ ਰੋਜ਼ ਦੇਖਦੇ ਹੋ ਕਾਮੇਡੀ ਸ਼ੋਜ਼ ਹੀ ਚੱਲੀ ਜਾਂਦੇ ਨੇ।
ਟੀਵੀ ਉੱਤੇ ਚੱਲ ਰਹੇ ਨੇ।
ਬਲਕਿ ਮੈਂ ਤਾਂ ਇਹ ਕਹੂੰਗਾ ਵੀ ਲੋਟ ਪੋਟ ਚਾਚਾ ਜਾਂ ਜਿਹੜੇ ਤੁਸੀਂ ਜਿਹੜੇ ਸਟੇਸ਼ਨ ਤੋਂ ਬੁੱਕਸ ਮਿਲਦੀਆਂ ਨੇ ਤੇ ਪਾਕਿਸਤਾਨੀ ਕਈਆਂ ਨੇ ਮੈਟਰ ਦੇਖਿਆ ਹੋਣਾ ਜੀ, ਉਹ ਸੁਧਾਰ ਸੁਧਾਰ ਕੇ ਲਾਈ ਜਾਂਦੇ ਨੇ। ਹਰ ਚੁਟਕਲਾ ਤੁਸੀਂ ਸੁਣਿਆ ਹੋਇਆ, ਕਾਮੇਡੀ ਔਖੀ ਕਰਤੀ, ਹੁਣ ਸਿਚੁਏਸ਼ਨਲ ਕਾਮੇਡੀ ਆ ਗਈ ਜੀ ਮੇਰੇ ਖਿਆਲ ਨਾਲ। ਜਿਹੜੇ ਸਿਚੁਏਸ਼ਨ ਇਦਾਂ ਦੀ ਕ੍ਰੀਏਟ ਹੋਈ ਮੂਵੀਜ਼ ਦੇ ਵਿੱਚ, ਜਿੱਦਾਂ ਤੁਸੀਂ ਦੇਖਦੇ ਹੋ ਵੀ ਸਿਚੁਏਸ਼ਨ ਤੇ ਲੋਕਾਂ ਨੂੰ ਹਾਸਾ ਆਉਂਦਾ, ਚੁਟਕਲਿਆਂ ਤੇ ਹਾਸਾ ਆਉਣੋਂ ਹਟ ਗਿਆ ਜੀ ਹੁਣ। ਪਰ ਇੱਕ ਮੈਂ ਤਰਾਸਦੀ ਕਹਿਣਾ, ਇਹ 'ਚ ਜਿਹੜੇ ਜਿੰਨੇ ਵੀ ਕਮੇਡੀਅਨ ਹੋਏ ਨੇ ਉਹਨਾਂ ਦੀ ਤਰਾਸਦੀ ਹੈ ਜੀ ਇਹ। ਜਿਵੇਂ ਸਿੰਗਰ ਹੈ, ਉਹ ਇੱਕ ਗੀਤ ਗਾਉਂਦਾ, ਇੱਕ ਗੀਤ ਨਾਲ ਹਿੱਟ ਹੋ ਜਾਂਦਾ ਤੇ 10 ਸਾਲ ਰੋਟੀ ਖਾਂਦਾ ਜੀ, ਉਹ ਲਗਾਤਾਰ 10 ਸਾਲ ਉਹਨੂੰ ਰੋਟੀ ਖਾਂਦਾ ਤੇ ਹਰੇਕ ਮੈਰਿਜ ਤੇ ਹਰੇਕ ਪ੍ਰੋਗਰਾਮ ਤੇ ਉਹਨੂੰ ਬਾਈ ਉਹੀ ਲਾ ਦੇ, ਦੇ ਦੇ ਗੇੜਾ ਲਾ ਦੇ ਲਾ ਦੇ, ਹਨਾ ਜੀ, ਪੂਰਾ ਹਿੱਟ।
ਖਾਂਦਾ ਬਿਲਕੁਲ। ਹੂੰ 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 ਹੂੰ
ਇੱਧਰ ਤੁਸੀਂ ਇੱਕ ਚੁਟਕਲਾ ਸੁਣਾਇਆ, ਓਵਰਨਾਈਟ SMS ਹੋ ਕੇ ਸਾਰਿਆਂ ਦੇ ਕੋਲੇ ਪਹੁੰਚ ਜਾਣਾ ਜੀ।
ਅਗਲੀ ਵਾਰ ਬੰਦਾ ਨਵਾਂ ਐਕਸਪੈਕਟ ਕਰਦਾ ਹੈਗਾ ਆ।
ਹਾਂਜੀ, ਜਦੋਂ ਤੁਸੀਂ ਸੁਣਾਓਗੇ ਉਹੀ ਚੁਟਕਲਾ ਸੈਕੰਡ ਸ਼ੋਅ ਤੇ ਕਦੇ ਸੁਣਾਉਂਦੇ ਹੋ, ਸੁਣਿਆ ਹੋਇਆ ਗੁਰਮੀਤ ਨੇ ਸੁਣਾਇਆ ਸੀ ਗੱਲ, ਇਹਦਾ ਥੋੜ੍ਹਾ ਹੈ, ਹਨਾ ਜੀ।
ਠੀਕ ਹੈ,
ਇਹ ਤਰਾਸਦੀ ਹੈ ਸਾਡੇ ਕਮੇਡੀਅਨਸ ਦੀ, ਜਿਹੜੇ ਜਿੰਨੇ ਵੀ ਸਾਡੇ ਭਾਈ ਬੰਦ ਹੈਗੇ ਨੇ।
ਚਲੋ ਥੋੜਾ ਰੁਕਣਾ ਪੈਣਾ ਹੈ ਜੀ, ਗੱਲਾਂ ਬਾਤਾਂ ਅਗਲੇ ਹਿੱਸੇ ਜਾਰੀ ਰੱਖਾਂਗੇ, ਜਲਦ ਮਿਲਦੇ ਹਾਂ ਜੀ।
ਸ਼ੋਰ।